Hello, good morning. ਕੀ ਹਾਲ ਨੇ ਸਾਰਿਆਂ ਦਾ? ਅੱਜ ਸੰਡੇ ਆ ਤੇ ਅਸੀਂ ਗਏ ਆਂ ਉੱਠ। ਅੱਜ ਛੁੱਟੀ ਆ ਗੁਰਤਾਜ ਨੂੰ ਵੀ ਤੇ ਸਾਨੂੰ ਵੀ। ਤੇ ਬਾਹਰ ਮੌਸਮ ਬੜਾ ਖਰਾਬ ਆ। ਇਹ ਉੱਠਦੇ ਸਾਰ ਕਹਿੰਦਾ ਮੈਂ ਖਾਣਾ ਹੈਗਾ ਬ੍ਰੈਡ, ਨਾਲ ਉੱਤੇ ਲਾ ਕੇ ਨੂਟੇਲਾ ਤੇ ਖਾ ਲਾ। ਤੇ ਫੇਰ ਦੇਖਦੇ ਆਂ ਕੀ ਕਰਦੇ ਆਂ। ਚਾਹ ਚੂਹ ਅਸੀਂ ਪੀਣੀ ਆ, ਮੈਂ ਤਾਂ ਪੀ ਲਈ ਉਦਾਂ, ਪੀਣੀ ਪੀ ਲਈ ਆ। ਤੇ ਬਾਹਰ ਮੀਂਹ ਬੜਾ ਪੈ ਰਿਹਾ, ਤਾਂ ਕਰਕੇ ਦਿਖਾਉਣਾ ਮਾੜਾ। ਦੇਖੋ ਬਾਹਰ ਕਿੰਨਾ ਮੀਂਹ ਪੈਂਦਾ ਪਿਆ। ਗੁਰਤਾਜ, ਬਹਿ ਖਾ ਲੈ, ਬਹਿ ਕੇ ਇੱਥੇ ਬਹਿ ਟੇਬਲ ਤੇ।
ਮੈਂ ਤੁਰ ਕੇ ਖਾਂਦਾ।
ਹੁਣ ਜਿੱਦਾਂ ਯਾਨੀ ਕਿ ਅਸੀਂ ਉੱਠਦੇ ਕਾਫੀ ਟਾਈਮ ਦੇ ਆ, ਏਦਾਂ ਦੀ ਗੱਲ ਨਹੀਂ। ਤੇ ਉੱਠੇ ਕਾਫੀ ਟਾਈਮ ਦੇ ਆ ਤੇ ਹੁਣ ਦੇਖਦੇ ਕਰਨਾ ਕੀ ਆ। ਹੁਣ ਸੋਚਦੇ ਪਏ ਆ ਬਾਹਰ ਜਾਣਾ, ਥੋੜ੍ਹਾ ਘੁੰਮ ਕੇ ਆਉਣਾ ਸੀਗਾ ਬਾਹਰ। ਤੇ ਮੀਂਹ ਬੜਾ ਪਈ ਜਾਂਦਾ। ਦੇਖਦੇ ਆ ਫਿਰ ਬਾਅਦ ਚ ਸੋਚਦੇ ਆ ਥੋੜ੍ਹਾ ਜਿਹਾ। ਇੱਥੇ ਇੱਕ ਸਾਡੇ ਹੈਗੀ ਆ ਚਾਈਨਾ ਮਾਰਕੀਟ ਵਾ, ਬਹੁਤ ਵੱਡੀ ਸ਼ਾਪ ਆ ਚਾਈਨਾ ਦੀ। ਤੇ ਉੱਥੇ ਜਾਂਦੇ ਆ, ਕੁਛ ਸਮਾਨ ਜਿਹਾ ਥੋੜ੍ਹਾ ਲੈ ਕੇ ਆਉਣਾ ਘਰ ਦਾ, ਉਹ ਲੈ ਕੇ ਆਉਣਾ। ਤੇ ਬਾਕੀ ਫਿਰ ਦੇਖਦੇ ਆ ਹਿਸਾਬ ਕਿਤਾਬ ਜਿਹਾ। ਆਹ। ਚਲੋ ਰੈਡੀ ਹੋਈਏ, ਜਾਂਦੇ ਆ, ਮੂੰਹ ਮੱਥ ਧੋਈਏ, ਠੰਡ ਬੜੀ ਹੋਈ ਓ ਆ। ਤੇ ਫੇਰ ਦਿਖਾਉਣਾ ਚਾਈਨਾ ਮਾਰਕੀਟ, ਬਹੁਤ ਸੋਹਣੀ ਆ। ਓਕੇ। ਸਾਡਾ ਮਿਊਜ਼ਿਕ ਮਾਸਟਰ। ਵਾਹ, ਬਹੁਤ ਸੋਹਣਾ, ਬਹੁਤ ਸੋਹਣਾ ਬਈ, ਵਜਾਓ, ਵਜਾਓ, ਕੈਰੀ ਔਨ। ਮਿਊਜ਼ਿਕ ਮਾਸਟਰ, ਇੱਧਰ ਦੇਖਿਓ।
ਤੇਰੀ ਓਰੀਜਨਲ ਵਾਲੀ।
ਓਕੇ, ਵਾਓ, ਬਹੁਤ ਸੋਹਣੀ ਵਜਾਈ ਆ ਗਿਟਾਰ।
Like and subscribe to ਇਹ ਚੈਨਲ ਤੇ ਸਪੋਰਟ ਗੇਮਰ।
ਓਕੇ, ਠੀਕ ਆ ਜੀ, ਇਹੀ ਕਰਾਂਗੇ। ਚਲੋ ਠੀਕ ਆ ਫੇਰ, ਬਾਅਦ ਚ ਕਰਦੇ ਵਲੌਗ।
ਮੇਰਾ ਚੈਨਲ ਸਪੋਰਟ ਗੇਮਰ ਆ।
ਤੇ ਗੁਰਤਾਜ ਦਾ ਚੈਨਲ ਹੈਗਾ ਵੀ, ਉਹ ਵੀ ਸਬਸਕ੍ਰਾਈਬ ਕਰ ਲਿਓ। ਪਰ ਇਹ ਚੈਨਲ ਤੇ ਮੇਰੇ ਤੋਂ ਜ਼ਿਆਦਾ ਸਬਸਕ੍ਰਾਈਬਰ ਵਾ।
200 ਤੋਂ ਜ਼ਿਆਦਾ।
200 ਜ਼ਿਆਦਾ ਹੋ ਗਏ ਆ।
3 ਸਾਲ ਤੱਕ।
ਤਾਂ ਵੈਰੀ ਗੁੱਡ।
ਐਡੀਟਿੰਗ ਨਹੀਂ ਆਉਂਦੀ ਸੀ ਨਾ, ਹੁਣ ਆਉਂਦੀ ਐਡੀਟਿੰਗ।
ਠੀਕ ਆ, ਠੀਕ ਆ, ਠੀਕ ਆ। ਚੱਲ ਫੇਰ ਹੁਣ ਮੈਂ ਮੂੰਹ ਧੋਈਏ, ਚੱਲੀਏ, ਘੁੰਮ ਕੇ ਆਉਂਦੇ ਮਾੜਾ ਕੁ, ਚੱਲੀਏ ਬਾਹਰ ਨੂੰ। ਹੈਂ?
ਯੈਸ, ਚੱਲੀਏ ਬਾਹਰ ਲੋ। ਪਹਿਲਾਂ ਮੇਰੇ ਠੰਡੇ ਹੱਥ ਲੈ ਲਓ।
ਓਹ, ਬਹੁਤ ਠੰਡੇ ਆ। ਚਲੋ, ਇੱਕ ਮਿੰਟ, ਇਹ ਗੁੰਤਾਜ, ਅਸੀਂ ਇੱਥੇ ਨਾ, ਉੱਥੇ ਗੇਮ ਸੀ ਲੱਗੀ ਇੱਕ ਨਾ, ਉਸ ਗੇਮ 'ਚੋਂ ਗੁੰਤਾਜ ਨੇ ਫੁੱਟਬਾਲ ਜਿੱਤਿਆ। ਦਿਖਾ ਗੁੰਦਾ ਆਪਣਾ ਫੁੱਟਬਾਲ।
ਕਿਉਂਕਿ ਸਾਰੇ ਫੇਲ ਕਰੀ ਜਾਂਦੇ ਸੀ, ਕੋਈ ਨਹੀਂ ਜਿੱਤਿਆ, ਲੇਕਿਨ ਮੈਂ ਜਿੱਤਿਆ ਬਸ।
ਹਾਂ।
ਅਗਲੇ ਨੇ ਬਸ ਇੱਕ ਹੀ ਗੋਲ ਕੀਤੇ, ਮੈਂ ਦੋ ਗੋਲ ਕਰ ਦਿੱਤੇ, ਕਿਉਂਕਿ ਲਿਮਿਟ ਦੋ ਗੋਲ ਹੀ ਸੀ।
ਹਾਂ।
ਦੇਖੋ, ਕਿੰਨਾ ਚੰਗਾ।
ਬਹੁਤ ਵਧੀਆ, ਬਹੁਤ ਵਧੀਆ। ਇੱਕ ਤੂੰ ਲਿਆਂਦਾ ਫੁੱਟਬਾਲ, ਤੇਰਾ ਕਿੱਥੇ ਦੂਜਾ ਫੁੱਟਬਾਲ?
ਆ ਦੇਖੋ।
ਹਾਂ, ਤੇ ਇਹਦਾ ਸਪੋਰਟਸ ਦਾ ਲੱਗਾ ਹੈਗਾ ਕਲੱਬ ਦਾ ਇਹ ਫਲੈਗ। ਆ ਇੱਕ ਫੁੱਟਬਾਲ ਗੁੰਤਾਜ ਨੇ ਆਪ ਇਹ ਬਾਈ ਕੀਤਾ ਸੀਗਾ। ਇਹ ਆਪਾਂ ਕਿੱਥੋਂ ਕਹਿੰਦਾ ਬਾਈ ਕੀਤਾ ਫੁੱਟਬਾਲ ਆਪਾਂ ਇਹ?
ਮੈਨੂੰ ਨਹੀਂ ਯਾਦ, ਤੁਸੀਂ ਲੈ ਕੇ ਆਏ ਸੀ।
ਆਹ ਦਿਖਾ, ਇੱਥੇ ਲਿਖਿਆ ਪੁਰਤਗਾਲ ਨਾ। ਹਾਂ, ਪੁਰਤਗਾਲ ਲਿਖਿਆ। ਇਹ ਆਪਾਂ ਬਾਈ ਕੀਤਾ ਸੀ ਮੇਰੇ ਖਿਆਲ ਚ ਆਪਾਂ ਪੋਰਤੋ ਅਲੈਗਰੇ ਤੋਂ।
ਓ।
ਹਾਂ, ਉੱਥੋਂ ਕੀਤਾ ਸੀ ਬਾਈ। ਅਸੀਂ ਗਏ ਸੀ ਘੁੰਮਣ, ਅਸੀਂ 300 ਕਿਲੋਮੀਟਰ ਦੂਰ ਇੱਥੋਂ, ਉਹ ਸਿਟੀ ਸਪੇਨ ਦੇ ਬਾਰਡਰ ਤੇ, ਉੱਥੋਂ ਗਏ ਸੀ ਘੁੰਮਣ, ਉੱਥੋਂ ਬਾਈ ਕੀਤਾ ਸੀਗਾ।
ਨਹੀਂ, ਸਪੇਨ ਦੀ ਸਿਟੀ ਵਿੱਚ ਨਹੀਂ ਕੀਤਾ।
ਨਹੀਂ, ਨਹੀਂ, ਸਪੇਨ ਦੇ ਬਾਰਡਰ ਦੇ ਕੋਲ ਸੀ ਸਿਟੀ ਉਹ, ਸਪੇਨ ਦੇ ਬਾਰਡਰ ਦੇ ਕੋਲ ਸੀਗੀ, ਸਪੇਨ ਤੋਂ ਨਹੀਂ ਕੀਤਾ। ਚਲੋ ਉੱਠੀਏ ਹੁਣ, ਅਸੀਂ ਜਾਈਏ ਤੇ ਦਿਖਾਉਂਦੇ ਆ ਚਾਈਨਾ ਟਾਊਨ ਇੱਥੇ ਦਾ। ਥੋੜ੍ਹਾ ਸਮਾਨ ਲੈ ਕੇ ਆਉਣਾ, ਸ਼ਾਪਿੰਗ ਕਰਨੀ ਥੋੜ੍ਹੀ ਘਰ ਦੀ। ਓਕੇ, ਬਾਅਦ ਚੋਂ ਕਰਦਾ ਵਲੌਗ ਰੈਡੀ। ਮੈਂ ਆਇਆ ਕਾਰ ਲੈਣ, ਮੀਂਹ ਬੜਾ ਪੈਂਦਾ ਪਿਆ। ਮੈਂ ਤੁਸੀਂ ਹੋ ਜੋ ਰੈਡੀ, ਮੈਂ ਤਾਂ ਆਪਣੀ ਕਾਰ ਖੜ੍ਹੀ ਆ ਤੇ ਆਹ ਆਪਣਾ ਏਰੀਆ ਜਿੱਥੇ ਆਪਾਂ ਰਹਿੰਦੇ ਆ। ਇਹ ਠੰਡ ਬੜੀ ਹੋਈ ਵਾ। ਚਲੋ, ਠੰਡ ਬਹੁਤ ਹੋਈ ਵਾ, ਠੰਡ ਬਹੁਤ ਜ਼ਿਆਦਾ। ਮੈਂ ਕਿਹਾ ਚਲੋ ਘਰ ਵੀ ਛੁੱਟੀਆਂ ਹੁੰਦੀਆਂ, ਘਰ ਵੀ ਨਾ ਬਹਿਣ ਦਿਲ ਨਹੀਂ ਕਰਦਾ, ਕੀ ਕਰੀਏ। ਇੱਥੇ ਇੱਦਾਂ ਇਹਨਾਂ ਦੇਸ਼ਾਂ ਦੇ ਵਿੱਚ ਨਾ, ਇਹਨਾਂ ਦੇਸ਼ਾਂ ਦੇ ਵਿੱਚ ਸਾਰੇ ਕੰਮ ਕਰਦੇ ਆ, ਫੈਮਿਲੀ ਸਾਰੀਆਂ, ਤਾਂ ਕਰਕੇ ਫਿਰ ਬੰਦਾ ਸੋਚਦਾ ਚਲੋ ਜੇ ਛੁੱਟੀਆਂ ਹੁੰਦੀਆਂ ਤਾਂ ਘੁੰਮੋ ਫਿਰੋ, ਇੰਜੋਏ ਕਰੋ। ਹੁਣ ਅਚਾਨਕ ਇੱਦਾਂ ਹੋ ਗਿਆ, ਸਾਨੂੰ ਛੁੱਟੀਆਂ ਮਿਲੀਆਂ, ਮੈਨੂੰ ਤੇ ਮੇਰੀ ਵਾਈਫ ਨੂੰ, ਦੋਨਾਂ ਨੂੰ, ਤੇ ਉਧਰ ਗੁੰਦਾ ਨੂੰ ਛੁੱਟੀਆਂ ਮਿਲ ਗਈਆਂ ਸਕੂਲ ਤੋਂ। ਫਿਰ ਅਸੀਂ ਸਾਰੇ ਕਿਹਾ ਹੁਣ ਘੁੰਮ ਫਿਰ ਲਈਏ, ਤਾਂ ਕਰਕੇ। ਉੱਧਰ ਮੈਂ ਵਲੌਗ ਤਾਂ ਮੈਂ ਹੁਣ 'ਚ ਸ਼ੁਰੂ ਕੀਤਾ ਬਣਾਉਣੇ, ਕਿਉਂਕਿ ਛੁੱਟੀਆਂ ਕਰਕੇ ਉੱਦਾਂ ਦਾ ਟਾਈਮ ਹੀ ਨਹੀਂ ਹੁੰਦਾ ਕੰਮ ਦੇ ਵਿੱਚ, ਕੰਮਾਂ ਕਾਰਾਂ 'ਚ ਟਾਈਮ ਕਿੱਥੇ ਹੁੰਦਾ। ਕੰਮ ਤੋਂ ਆਓ ਥੱਕੇ ਹੁੰਦੇ ਆ, ਫਿਰ ਆ ਕੇ ਆਪਣਾ ਆਰਾਮ ਨਾਲ ਘਰ ਆ ਕੇ ਆਪਣਾ ਫਰੈਸ਼ ਹੋ ਕੇ ਸੌਂ ਜਾਓ। ਤੇ ਥੋੜ੍ਹਾ ਬੱਚੇ ਨਾਲ ਖਿਲਾਉਣਾ ਹੁੰਦਾ। ਗੁਰਦਾਜ ਨੇ ਫੁੱਟਬਾਲ ਦਾ ਕਲੱਬ ਜੁਆਇਨ ਕੀਤਾ, ਆਪਣੇ ਮੁੰਡੇ ਕਰਾਇਆ ਇੱਥੇ ਮੈਂ ਜੁਆਇਨ, ਫਿਰ ਉਹਨੂੰ ਉੱਥੇ ਲੈ ਕੇ ਜਾਣਾ ਪੈਂਦਾ ਕਲੱਬ ਦੇ ਵਿੱਚ।
ਬਸ ਏਦਾਂ ਲਾਈਫ ਬਿਜ਼ੀ ਜਿਹੀ ਆ ਇਹਨਾਂ ਦੇਸ਼ਾਂ ਦੇ ਵਿੱਚ, ਪਰ ਲਾਈਫ ਸੋਹਣੀ ਆ, ਬਹੁਤ ਸੋਹਣੀ ਲਾਈਫ ਆ। ਬਿਜ਼ੀ ਵੀ ਆ ਤੇ ਸਮੂਥ ਵੀ ਆ, ਕੋਈ ਟੈਨਸ਼ਨ ਨਹੀਂ ਕੋਈ, ਰੱਬ ਦੀ ਦਇਆ ਨਾਲ ਬਹੁਤ ਸੋਹਣੀ ਲਾਈਫ ਆ ਇਹਨਾਂ ਦੇਸ਼ਾਂ ਦੇ ਵਿੱਚ। ਏਦਾਂ ਸਿਸਟਮ ਸਰਕਾਰ ਨੇ ਬਣਾ ਰੱਖਿਆ ਨਾ ਵਧੀਆ, ਕੰਮ ਕਰੋ, ਇੰਜੋਏ ਕਰੋ, ਕੰਮ ਵੀ ਕਰ ਲਓ, ਪੈਸੇ ਸੋਹਣੇ ਮਿਲ ਜਾਂਦੇ ਆ, ਟਾਈਮ ਵੀ ਸੋਹਣਾ ਮਿਲ ਜਾਂਦਾ ਇੱਥੇ ਇਹਨਾਂ ਦੇਸ਼ਾਂ ਦੇ ਵਿੱਚ ਇੰਜੋਏ ਕਰਨ ਵਾਸਤੇ, ਘੁੰਮਣ ਫਿਰਨ ਵਾਸਤੇ ਹੌਲੀਡੇਜ਼ ਵੀ ਮਿਲ ਜਾਂਦੀਆਂ, ਛੁੱਟੀਆਂ ਮਿਲ ਜਾਂਦੀਆਂ ਕਾਫੀ, ਤਾਂ ਕਰਕੇ। ਆ ਗਿਆ। ਆ ਜਾ, ਆ ਜਾ। ਚੱਲ ਬਾਈ।
ਡਰ ਗਏ?
ਨਹੀਂ, ਨਹੀਂ। ਮੰਮਾ ਕਿੱਥੇ ਆ?
ਪਿੱਛੇ।
ਅੱਛਾ, ਮੰਮਾ ਆ ਕਿਤੇ ਆ, ਵੈਰੀ ਗੁੱਡ।
ਮੰਮਾ ਨਹੀਂ ਆਉਂਦੀ ਕਦੀ।
ਠੀਕ ਹੈ। ਲਓ ਜੀ, ਮੰਮਾ ਵੀ ਆ ਗਏ ਆ, ਇਕੱਠੇ ਆ ਗਏ।
ਬੋਲਿਓ ਨਾ, ਹੁਣ ਨਹੀਂ ਕਰ ਲਾਈਕ, ਸਬਸਕ੍ਰਾਈਬ ਸਪੋਰਟ ਗੇਮਰ ਤੇ ਇਸ ਚੈਨਲ ਨੂੰ, ਤੁਹਾਨੂੰ ਮੌਕਾ ਨਹੀਂ ਮਿਲਣਾ।
ਉਹ ਕਹਿਤਾ, ਕਹਿਤਾ, ਤੇਰਾ ਚੈਨਲ ਸਬਸਕ੍ਰਾਈਬ ਕਰ ਲੂਗੇ ਸਾਰੇ ਜਾਣੇ। ਟੈਨਸ਼ਨ ਨਾ ਲੈ। ਚਲੋ ਚੱਲੀਏ ਹੁਣ। ਅੱਜ ਬੜਾ ਮੀਂਹ ਪੈਂਦਾ ਪਿਆ, ਉਹ ਤਾਂ ਘਟ ਗਿਆ ਮੀਂਹ। ਇੱਧਰ ਆਹ ਦਿਖਾਇਓ ਮਾੜਾ ਜਿਹਾ, ਆਹ ਚੀਜ਼ ਪਈ ਨਾ, ਇਹ ਦੇਖਣ ਲੱਗਦੀ ਮਿੱਟੀ ਆ ਇਹ। ਇਹ ਮਿੱਟੀ ਨਹੀਂ, ਇਹ ਦੂਏ ਬਣਦੇ ਇਹਦੇ ਹੁੰਦੇ ਨੇ, ਵਾਈਨ ਦੇ ਉਹ ਹੁੰਦੇ ਨੇ, ਉਹ ਕੌਰਕ, ਵਾਈਨ ਦੇ ਕੌਰਕ ਜਿਹੜੇ ਹੁੰਦੇ ਆ ਢੱਕਣ, ਉਹ ਬਣਦੇ ਇਹਦੇ। ਤੇ ਆਹ ਇਹ ਪ੍ਰੋਜੈਕਟ ਬਹੁਤ ਤਗੜਾ ਹੈ ਤੇ ਘਰ ਬਣੇ ਕਾਫੀ, 150 ਘਰ ਬਣਿਆ। ਤੇ ਇਹ ਘਰ ਦੀ ਕੀਮਤ ਹੈਗੀ ਆ ਇੱਥੇ 1,80,000 ਯੂਰੋ ਅਪਾਰਟਮੈਂਟ ਦੀ।
ਇਹ ਮਿਨੀਮਮ ਆ।
ਮਿਨੀਮਮ, ਮਿਨੀਮਮ, ਸਹੀ ਗੱਲ ਆ। ਅੱਜ ਤਾਂ ਆਹ ਘਰ ਵਾ, ਤਾਂ ਇਕੱਲੇ ਘਰ ਨਾ, ਇਹਨਾਂ ਦੀ ਬੜੀ ਕੀਮਤ ਵਾ, 2.5-2.5 ਲੱਖ ਯੂਰੋ ਇਹਨਾਂ ਦੀ ਕੀਮਤ ਵਾ ਘਰਾਂ ਦੀ।
ਇਹਨਾਂ ਤਾਂ ਵਿਹੜੇ ਹੀ ਬੜੇ ਵੱਡੇ ਆ।
ਹਾਂ। ਅਸੀਂ ਰਹਿੰਦੇ ਹਾਂ ਸ਼ਹਿਰ ਦੀ ਫਿਰਨੀ ਤੇ ਨਾ, ਤੇ ਥੋੜਾ ਕੀ ਬਹੁਤ ਵਧੀਆ ਏਰੀਆ, ਸ਼ਾਂਤ ਜਿਹਾ ਏਰੀਆ ਲਾਈਕ ਕਰਦੇ ਆ, ਉਹ ਆ। ਤੇ ਤਾਂ ਮੁੜ ਆ ਇੱਥੋਂ ਸ਼ਹਿਰ ਸ਼ੁਰੂ ਹੋ ਜਾਣਾ।
ਆਹ ਬਿਜਲੀ ਘਰ ਆ ਗਏ।
ਆਹੋ, ਇਹ ਬਿਜਲੀ ਘਰ ਤਾਂ ਆਪਣਾ ਮੁਕੰਦਪੁਰ ਦਾ। ਆਹ ਸ਼ਹਿਰ ਤਾਂ ਵਧੀਆ ਆ, ਥੋੜਾ ਜਿਹਾ ਬਾਹਰ ਨੂੰ, ਯਾਨੀ ਕਿ ਨਾਲ ਲੱਗਦਾ ਸਾਥ ਫਿਰਨੀ ਜਾਂ ਫਿਰਨੀ, ਪਿੰਡਾਂ 'ਚ ਫਿਰਨੀ ਕਹਿ ਦਿੰਦੇ ਏਦਾਂ। ਬਸ ਇੱਥੋਂ ਸ਼ੁਰੂ ਹੋ ਗਿਆ। ਉਹ ਸਾਹਮਣੇ ਬ੍ਰਿਕਸ ਆ, ਉੱਥੋਂ ਸਾਰਾ ਸਮਾਨ ਮਿਲਦਾ, ਯਾਨੀ ਕਿ ਬ੍ਰਿਕੋ ਦਾ, ਜਿੱਦਾਂ ਆਹ ਇੰਟਰਮਾਰਸ਼ੇ ਆ, ਆਹ ਸੁਪਰ ਮਾਰਕੀਟ ਹੋ ਗਈ ਆ, ਉਹ ਵੀ ਬ੍ਰਿਕੋ ਸੀਗੀ, ਉੱਥੇ ਸਮਾਨ ਮਿਲਦਾ ਹੈਗਾ, ਜਿੱਦਾਂ ਕਹਿ ਸਕਦੇ ਆ, ਇਹ ਕੰਸਟਰਕਸ਼ਨ ਦਾ ਸਮਾਨ ਕਹਿ ਸਕਦੇ ਆ, ਏਦਾਂ ਸਮਾਨ ਮਿਲਦਾ।
ਬ੍ਰਿਕੋ।
ਉਹ ਸਾਹਮਣੇ ਲਿਡਲ, ਇੱਧਰ ਨਾ ਐਲਡੀ।
ਐਲਡੀ।
ਉਹ ਲੀਡਲ ਲੱਗੇ ਸਾਹਮਣੇ, ਸਾਰਾ ਨਾਲ ਨਾਲ ਹੀ ਆ। ਅਸੀਂ ਜਾਣਾ ਮੁੜ ਕੇ ਲੀਡਲ ਦੇ ਵਿੱਚ, ਪਰ ਕੁਛ ਲੈਣਾ ਤਾਂ ਹੈ ਨਹੀਂਗਾ, ਬਹੁਤੋਂ ਪੈਸੇ ਕਢਾਉਣੇ ਆ, ਕਿਉਂਕਿ ਇੱਥੇ ATM ਹੈ ਨਹੀਂ। ATM ਇਹਨਾਂ ਮਾਰਕੀਟ ਲੱਗੇ ਹੁੰਦੇ ਆ। ਜਿੱਦਾਂ ਲੀਡਲ 'ਚ ATM ਲੱਗਿਆ, ਇੰਟਰਮਾਰਸ਼ ATM ਲੱਗਿਆ, ਐਲਡੀ ਵਿੱਚ ਵੀ ਲੱਗਿਆ। ਜਿੰਨੀਆਂ ਵੱਡੀਆਂ ਸੁਪਰ ਮਾਰਕੀਟਸ ਉੱਥੇ ATM ਲੱਗੇ ਹੁੰਦੇ ਆ। ਅਸੀਂ ਜਾਣਾ ਹੈਗਾ ਚਾਈਨਾ ਟਾਊਨ। ਉਹ ਸਾਹਮਣੇ ਚਾਈਨਾ ਟਾਊਨ ਆ ਗਿਆ। ਇੱਧਰ ਕੰਟੀਨੈਂਟ ਆ। ਬੜੀਆਂ ਇੱਥੇ ਸੁਪਰ ਮਾਰਕੀਟ ਬਹੁਤ ਵੱਡੀਆਂ ਵੱਡੀਆਂ ਤਾਂ ਮਾਲ ਹੁੰਦੇ ਆ। ਆਪਾਂ ਇੰਡੀਆ 'ਚ ਨਾ ਮਾਲ ਕਹਿ ਦਈਦਾ ਆਪਾਂ। ਤੇ ਸਾਰਾ ਸਮਾਨ ਮਿਲਦਾ ਖਾਣ ਪੀਣ ਦਾ। ਆ ਓਸ਼ਨ।
ਓਸ਼ਨ।
ਆ ਉਹਦਾ ਤੇ ਪੁਰਤਗੀਜ਼ ਓਸ਼ਨ ਕਹਿੰਦੇ ਨਾ, ਓਸ਼ਨ।
ਓਸ਼ਨ।
ਆ ਓਸ਼ਨ ਆ ਉਹ।
ਉਹ ਸਾਰਾ ਹਸਪਤਾਲ।
ਆ ਹਸਪੀਟਲ ਆ। ਸਾਰਾ ਕੁਝ ਨਾਲ ਨਾਲ ਹੀ ਆ, ਵੱਡੀਆਂ ਵੱਡੀਆਂ ਮਾਰਕੀਟਸ, ਹਸਪੀਟਲਸ, ਬਹੁਤ ਵਧੀਆ ਲਾਈਫ ਹੈ ਇੱਧਰ। ਆ ਆ ਗਿਆ ਸਾਹਮਣੇ ਜਿੱਥੇ ਜਾਣਾ ਆਪਾਂ, ਮੇਗਾ ਸ਼ੀਨਾ। ਇੱਥੇ ਵੀ ਸਮਾਨ ਸਾਰਾ ਮਿਲ ਜਾਂਦਾ। ਤਾਂ ਦਿਖਾਊਂਗਾ ਅੰਦਰ।
ਗੁੰਤਾਜ ਨੇ ਫੇਰ ਗਲਤੀ ਕਰ ਦੇਣੀ ਤੁਹਾਡੀ ਪ੍ਰੋਨਾਂਸੀਏਸ਼ਨ ਦੇ ਵਿੱਚ।
ਆਹੋ, ਫੇਰ ਇਹਦਾ ਇੱਥੇ
ਮਕਾਸ਼ੀਨਾ, ਮਕਾਸ਼ੀਨਾ, ਮਗਜਾ।
ਮੇਗਾ ਸ਼ੀਨਾ। ਆਹ ਵਾ ਸਾਰਾ ਸਮਾਨ ਪਿਆ ਇੱਥੇ ਬਿਜਲੀ ਦਾ, ਚਾਬੀਆਂ, ਔਨ ਆ, ਇਲੈਕਟ੍ਰਿਕ ਸਮਾਨ। ਇੱਧਰ ਗੁੱਡੇ ਆ। ਬੰਦਾ ਇੱਧਰ ਆਪਾਂ ਆਉਣਾ ਨਹੀਂ, ਇੱਧਰ ਨਹੀਂਗਾ। ਬਰਥਡੇ ਦਾ ਸਮਾਨ, ਟੇਕ ਅਵੇ। ਇੱਧਰ ਕੱਪੜੇ, ਬੂਟਸ, ਟੈਡੀ ਬੀਅਰ। ਇੱਧਰ ਸ਼ੂਜ਼ ਪਏ ਆ ਸਾਰੇ। ਤੁਹਾਨੂੰ ਦਿਖਾਉਣਾ ਪ੍ਰਾਈਸ ਮੈਂ ਸ਼ੂਜ਼ ਦੇ। ਆਹ ਕੀ ਸ਼ੂਜ਼ ਛੋਟੇ ਜਿਹੇ ਘਰ ਪਾਉਣ ਨੂੰ 9 ਯੂਰੋ ਨੂੰ, 8.95। ਆਹ ਚਾਦਰਾਂ, ਚਾਦਰਾਂ ਦੇਖੋ, 21 ਯੂਰੋ ਦੀ ਚਾਦਰ ਆ, 160, 220। ਤੇ ਆਹ 21 ਯੂਰੋ ਦੀ। ਜਾਂ ਤੇ ਪੈਸੇ ਵਧੀਆ, ਸੈਲਰੀਆਂ ਵਧੀਆ ਮਿਲਦੀਆਂ ਤੇ ਖਰਚੇ ਵੀ ਉਨੇ ਹੀ ਆ। ਆਹ 7 ਯੂਰੋ ਨੂੰ। ਕਿਰਾਏ ਬੜੇ ਘਰਾਂ ਦੇ ਇੱਥੇ, 600-700 ਯੂਰੋ ਕਿਰਾਇਆ ਘਰ ਦਾ ਆ ਜਾਂਦਾ। ਕੀੜੇ ਮਕੌੜੇ ਮਾਰਨ ਵਾਲੀਆਂ ਚੀਜ਼ਾਂ 3.5 ਯੂਰੋ ਨੂੰ ਸਾਰੀਆਂ, 5.5 ਨੂੰ ਆਹ ਮੋਸਕੀਟੋ ਕਿਲਰ। ਆਹ ਬੁੱਕਸ ਬੱਚਿਆਂ ਦੀਆਂ। ਇਹਨਾਂ ਤੂੰ ਕੀ ਲੈ ਰਿਹਾ?
ਸੋਚਦਾ ਪਿਆ ਕੀ ਲਵਾਂ।
ਇਹ ਆਪਾਂ ਸਿਰਫ ਉਹੀ ਲੈਣਾ ਹੈ, ਇੱਕ ਚੀਜ਼ ਲੈਣੀ ਬਸ, ਲੈ ਕੇ ਚੱਲ ਜਾਣਾ। ਤੂੰ ਹਰ ਵਾਰ ਇਹੀ ਚੀਜ਼ਾਂ ਲੈ ਲੈਂਦਾ ਨਾ। ਜਦੋਂ ਵੀ ਅਸੀਂ ਆਈਏ ਨਾ ਮਾਰਕੀਟ 'ਚ ਨਾਲ ਲੈ ਕੇ ਗੁੰਦਾਜ ਨੂੰ, ਐ ਕੋਈ ਨਾ ਕੋਈ ਚੀਜ਼ ਲੈਣੀ ਹੁੰਦੀ ਆ, ਚਾਹੇ ਇਹਨੂੰ ਜ਼ਰੂਰਤ ਹੋਵੇ ਨਾ ਹੋਵੇ ਜ਼ਰੂਰਤ ਇਹਨੂੰ।
ਮੈਨੂੰ ਹੁੰਦੀ ਜ਼ਰੂਰਤ।
ਹਲੋ, ਪੈਨ ਚੱਕ ਲਿਓ ਉਦਾਂ ਹੀ। ਇਹ ਤੋਂ ਉਧਰ ਪੈਨ ਲਾਏ ਜੇ, 2 ਦਿਨ ਪਹਿਲਾਂ ਤੋਂ ਪੈਨ ਲਾਏ ਆ। ਇਹ 2 ਦਿਨ ਪਹਿਲਾਂ ਪੈਨ ਲਾਏ ਆ ਨੇ।
ਆਪਾਂ ਲੈਣ ਕੀ ਆਏ ਸੀਗੇ?
ਇਹ ਚੀਜ਼ ਲੈਣ ਆਇਆ, ਚੇਤਾ ਭੁੱਲ ਗਏ ਤੇ ਦੂਜੀਆਂ ਚੀਜ਼ਾਂ ਲਈ ਜਾਂਦੇ ਆ।
ਕੀ ਲੈਣ ਆਏ ਸੀ?
ਮੇਰੇ ਵਾਸਤੇ ਲੈਣੀ ਸੀ ਚੀਜ਼ ਇੱਕ।
ਬਾਉਲ।
ਹਾਂ।
ਤੇ ਬਾਉਲ ਇੱਧਰ ਹੀ ਆ, ਭਾਂਡੇ ਪਿੱਛੇ।
ਇੱਧਰ ਕੱਪੜੇ ਪਏ ਆ। ਆਹ ਬੰਦਾ ਇੱਧਰ ਭਾਂਡੇ ਆ ਤੇ ਇੱਧਰ ਆ ਵਾਈਨ ਦੇ ਗਲਾਸ। ਆ ਗਲਾਸ ਵੋਦਕਾ ਦੇ ਕਿੰਨੇ? 3 ਯੂਰੋ ਨੂੰ। ਕਿੰਨੇ? 1, 2, 3, 4, 5, 6। ਹਾਂ, ਸਹੀ ਆ, 1 ਯੂਰੋ ਦਾ ਗਲਾਸ। ਆ ਪੈਗ ਬਣਾਉਣ ਵਾਸਤੇ ਵੀ, ਕਿਸੇ ਪੈਗ ਘੱਟ ਵੱਧ ਨਾ ਪੈ ਜਾਵੇ। 1.5 ਯੂਰੋ ਦੀ। ਕਿੰਨੇ ML ਦੀ ਹੈ ਇਹ? ਹੈਗੀ ਆ 60 ML। ਇਹ 60 ML ਦਾ ਪੈਗ।
ਬੰਦ ਕਰਕੇ ਪਹਿਲਾਂ ਦੇਖ ਲਓ।
ਹੋਰ ਦੇਖਦੇ ਹਾਂ, ਇੱਧਰ ਰੱਖੀ। ਇਹ ਹੋਰ ਕਿਹੜੀ ਚੀਜ਼ ਸੀ? ਜਿਹੜੀ ਚੀਜ਼ ਅਸੀਂ ਲੈਣ ਆਏ ਸੀ ਨਾ, ਉਹ ਚੀਜ਼ ਨੀ ਮਿਲਦੀ ਪਈ।
ਇਹ ਤਾਂ ਬਹੁਤ ਭਾਰੇ ਭਾਰੇ ਆ।
ਲਓ ਜੀ, ਅਸੀਂ ਨਾ ਭਾਂਡੇ ਲੈਣ ਆਏ ਸੀ ਇੱਕ ਛੋਟੀ ਜਿਹੀ ਜਿੱਦਾਂ ਉਹਦੇ ਵਿੱਚ ਗ੍ਰਿਲ ਕਰਨ ਵਾਸਤੇ, ਫੋਰਨੋ ਵਿੱਚ ਪਾਉਣ ਵਾਸਤੇ। ਆਹ ਲਈ ਆ, ਆਹ ਵਾਲੀ, ਆਹ ਅਸੀਂ ਹੁਣ ਲੈ ਲੈਣੀ ਆ। ਇਹ ਬਹੁਤ ਵਧੀਆ ਚੀਜ਼ ਆ। ਜਿੱਦਾਂ ਕਿ ਮੈਂ ਚਿਕਨ ਚੁਕਨ ਕਰਨਾ ਹੁੰਦਾ ਨਾ, ਉਹਦੇ ਵਿੱਚ ਗ੍ਰਿਲ ਕਰਨਾ ਹੁੰਦਾ ਨਾ। ਆਹ ਉੱਪਰ ਦੇ ਪਤੀਲੇ ਕਿੱਡੇ ਕਿੱਡੇ ਪਏ, ਜਿੱਦਾਂ ਆਪਣੇ ਹੁੰਦੇ ਗੁਰਦੁਆਰਿਆਂ ਵਿੱਚ, ਐਡੇ ਐਡੇ ਪਤੀਲੇ ਪਏ ਆ। ਪੇਪਰ ਰੋਲ ਦੇਖੋ ਕਿੱਡੇ ਕਿੱਡੇ ਆ ਕਿਚਨ ਵਾਲੇ। ਆਹ 2.5 ਯੂਰੋ ਨੂੰ ਆ ਤੇ ਆਹ ਕਿੰਨੇ ਨੂੰ ਆ? 17 ਯੂਰੋ। ਆਹ ਮਿੱਟੀ, ਇੱਥੇ ਇੱਦਾਂ ਮਿੱਟੀ ਮਿਲਦੀ ਆ ਗਮਲਿਆਂ 'ਚ ਲਾਉਣ ਵਾਸਤੇ। ਆਹ ਜਿਹੜੀ ਮਿੱਟੀ ਆ, ਇਹ ਬੜੀ ਉਪਜਾਊ ਮਿੱਟੀ ਹੁੰਦੀ ਹੈ। ਸਰ੍ਹਾਣੇ ਪਏ, ਟਾਈਮ ਪੀਸ। ਇੱਧਰ ਪਲਾਸਟਿਕ ਦਾ ਸਮਾਨ ਪਿਆ ਸਾਰਾ ਘਰਾਂ 'ਚ ਰੱਖਣ ਵਾਸਤੇ, ਪੋਚੇ ਵਾਲੀਆਂ ਬਾਲਟੀਆਂ, ਕੰਟੇਨਰ, ਸਜਾਵਟ, ਗਮਲੇ, ਝਾੜੂ, ਪੋਚੇ, ਸਾਰਾ ਸਮਾਨ। ਆਹ ਪੋਚੇ ਆ। ਬਸ ਆਹ ਵਾ ਚਾਈਨਾ ਮਾਰਕੀਟ ਸਾਡੇ ਘਰ ਦੇ ਕੋਲ ਜਿਹੜੀ। ਹਾਂ, ਚੱਲੀਏ ਫਿਰ ਆਪਾਂ ਲਿਡਲ ਚੱਲਦੇ ਆਂ, ਪੈਸੇ ਕਢਾਉਣੇ ਆ। ਆਹ ਕੀ ਲਿਆ ਹੁੰਦਾ ਜੀ? ਆਹ ਤੇਰੇ ਕੋਲ ਇੰਨੇ ਕਲਰ ਘਰ ਪਏ ਆ।
ਲੇਕਿਨ ਇਹਦਾ ਨਹੀਂ ਹੈ ਮੇਰੇ ਕੋਲ ਸਾਰਾ।
ਐਵੇਂ ਇੱਥੇ ਸਮਾਨ ਲੈਂਦਾ ਰਹਿੰਦਾ। ਚਲੋ ਚਲੋ ਫਿਰ। ਹਾਂ ਲੈ, ਠੀਕ ਆ। ਇਹ ਕੀ ਆ? ਆ ਬੋਰਡ ਲਿਖਣ ਵਾਲਾ। ਇੱਥੇ ਅਸੀਂ ਬਿੱਲ ਪੇ ਕਰਦੇ ਆ।
ਮੈਂ ਹੁੰਦਾ ਜਾਵੇ ਨਾਲ ਹੀ।
ਹੁਣ ਹੋਰ ਕੀ ਲੈਣ ਦਾ? ਹੋਰ ਕੀ ਲੈਣ ਦਾ?
ਪੈਨ।
ਕੁਛ ਨਹੀਂ ਪੈਨ ਚਾਹੀਦਾ।
ਇਹ ਕੀ ਆ?
ਇਹ ਪਤਾ ਨਹੀਂ ਕੀ ਆ।
ਅੱਛਾ।
Obrigado pela visita. ਇਹਦਾ ਹੁਣ ਵਧੀਆ, ਖੁਸ਼ ਹੋ ਹੁਣ?
ਨਹੀਂ।
ਆਹ ਤਾਂ ਦੋ ਮਿਲ ਗਏ ਤੈਨੂੰ ਹੈਂ। ਮੈਂ ਦੇਈਂ ਪੈਸੇ ਦੇਈਂ। ਚਲੋ ਹੁਣ ਸਾਡੀ ਸ਼ਾਪਿੰਗ ਹੋ ਗਈ ਆ, ਹੁਣ ਚੱਲੀਏ ਲਿਡਲ, ਉੱਥੋਂ ਜਾ ਕੇ ਥੋੜ੍ਹੀ ਜਿਹੀ ਯੂਰੋ ਕਢਾ ਕੇ ਲੈ ਕੇ ਆਈਏ।
ਆਪਾਂ ਟਰਾਲੀ ਲੈਣੀ ਆ ਲੇਕਿਨ।
ਟਰਾਲੀ ਨਹੀਂ ਲੈਣੀ ਆਪਾਂ ਨਾ, ਆਪਾਂ ਕਹਿੰਦਾ ਉੱਥੇ ਜਾਣਾ ATM ਤੇ, ਆਪਾਂ ਪੈਸੇ ਕਢਾਉਣੇ ਆ। ਟਰਾਲੀ ਪਤਾ ਲਈ ਜੇ ਆਪਾਂ ਸ਼ਾਪਿੰਗ ਕਰਨੀ ਹੋਵੇ, ਸ਼ਾਪਿੰਗ ਆਪਾਂ ਕੱਲ੍ਹ ਕਰ ਲਈ ਸੀਗੀ ਸਾਰੀ ਆਪਾਂ।
ਇਹ ਝੂਟੇ ਲੈਣ ਲਈ ਕਹਿੰਦਾ ਐਵੇਂ।
ਨਹੀਂ ਨਹੀਂ, ਫਿਰ ਤਾਂ ਖਾਲੀ ਹੋ ਜਾਣੀ ਆਪਾਂ।
ਨਹੀਂ ਯਾਰ।
ਜਾ ਦੇਖਦੇ ਜਾ ਕੇ ਫਿਲਹਾਲ। ਆ ਗਏ ਲਿਡਲ, ਇੱਧਰ ਐਲਡੀ। ਆ ਗਏ ਜੀ ਪੈਸੇ ਸਾਡੇ। ਇੱਥੇ ਬਸ 20 20 ਦੇ ਕੱਢਦੇ ਆ ਤੇ 10 10 ਦੇ ਕੱਢਦੇ ਆ।
ਰਹਿਣਾ ਤੇ ਕਿਰਾਇਆ।
ਆ ਫੜਿਓ। ਹੁਣ ਇੱਕ ਵਾਰ 200 200 ਯੂਰੋ ਕੱਢਦੇ ਆ। ਜੇ ਕਢਾਉਣਾ 400 ਯੂਰੋ ਤਾਂ ਇੱਕ ਵਾਰ ਫੇਰ ਕਢਾਓ ਦੂਜੇ। ਇਹ ਇੱਕ ਵਾਰ ਨਾ ਸਰ 200 ਯੂਰੋ ਕੱਢਦੇ ਆ। ਜੇ ਕਢਾਉਣਾ ਹੋਵੇ 400 ਯੂਰੋ ਤਾਂ ਦੋ ਵਾਰ ਕਢਾਉਣੇ ਪੈਂਦੇ, 200 200 200 ਕਰਕੇ। ਨੰਬਰ 1 levamento, número 9 levamento de outra importância 9। ਦੋ ਨੂੰ ਕਹਿੰਦੇ 200, 200 ਯੂਰੋ, ਕਨਫਰਮ 00। ਇਹ ਹੁੰਦਾ antes de imprimir de pensionalmente। ਸੇਧ ਨਹੀਂ ਮਿਲਣੀ ਕਹਿੰਦੇ। ਕਾਰਡ ਦਵੋ ਤੇ ਸਾਡੇ ਪੈਸੇ ਆ ਗਏ।
ਮੈਂ ਕੱਢੂੰਗਾ।
ਆ ਗਿਆ 200 ਯੂਰੋ ਵੀ। ਚਲੋ ਚੱਲੀਏ। ਲਓ ਜੀ, ਅਸੀਂ ਆ ਗਏ ਘਰ ਤੇ ਹੁਣ ਬੈਠੇ ਆ ਇੱਧਰ, ਮੈਡਮ ਚਾਹ ਪੀ ਰਹੇ ਆ, ਹੈਂ।
ਦੇਖੋ ਡਰਾਇੰਗ।
ਜਾਂ ਇੱਦਾਂ ਦਿਖਾਉਣਾ ਮੈਂ, ਇੱਦਾਂ ਦਿਖਾਉਣਾ। ਵਾਹ, ਅੱਜ ਗੁਰਦਾਨ ਨੇ ਡਰਾਇੰਗ ਬਹੁਤ ਸੋਹਣੀ ਬਣਾਈ ਆ। ਇਹ ਘਰ ਬਣਾਇਆ, ਅਜੇ ਕੰਟੀਨਿਊ ਆ। ਆਹ ਬਣਾਇਆ ਹੈਗਾ ਇਸ ਤਰ੍ਹਾਂ ਦਾ ਆਪਾਂ ਜੀ ਹਾਂ, ਉਹੀ ਰਾਹ ਜਿਹਨੂੰ ਆਪਾਂ ਕਹਿੰਦੇ ਗਲੀ, ਘਰ ਦੇ ਮੂਹਰੇ ਦੀ ਗਲੀ ਆ।
ਪੈਥ। ਵਾਕ ਪੈਥ।
ਘਰ ਵਾ ਬਹੁਤ ਸੋਹਣਾ ਨਾ, ਬਹੁਤ ਸੋਹਣਾ। ਤੇ Okay, ਇੱਧਰ ਆਪਾਂ ਪੀ ਰਹੇ ਵਾਈਨ, ਰੈੱਡ ਵਾਈਨ ਆ।
Proud of me.
ਠੰਡ ਬਹੁਤ ਹੋਈ ਵਾ, ਨਾਲ ਖਾ ਰਹੇ ਮੂੰਗਫਲੀ। ਤੇ ਇੱਧਰ ਅਸੀਂ ਲਾਇਆ ਬਲੌਗ ਆਪਣਾ, ਤੇ ਬਲੌਗ ਸਾਡਾ ਹੋ ਗਿਆ, ਚੱਲਦਾ ਪਿਆ। ਉਹ ਦੇਖਦੇ ਪਏ ਆ, ਉਹ ਦੇਖਦੇ ਪਏ ਆ। ਓਕੇ, ਚਲੋ ਹੁਣ ਅੱਜ ਦੀ ਕਰਦੇ ਬਲੌਗ ਦੀ ਸਮਾਪਤੀ। ਬਾਕੀ ਤੇ ਮੀਂਹ ਬੜਾ ਪੈਂਦਾ ਪਿਆ ਤੇ ਹੁਣ ਕੱਲ੍ਹ ਦੇਖਾਂਗੇ, ਕੱਲ੍ਹ ਨਵਾਂ ਬਲੌਗ ਬਣਾਵਾਂਗੇ। ਕੱਲ੍ਹ ਮੰਡੇ ਆ, ਕੱਲ੍ਹ ਨੂੰ ਗੁਰਦਾਸ ਸਕੂਲ ਖੁੱਲ੍ਹ ਜਾਣਾ ਤੇ ਸਕੂਲ ਜਾਊਗਾ। ਤੇ ਜੇ ਤਾਂ ਮੌਸਮ ਰਿਹਾ ਸਾਫ਼ ਤੇ ਨਵਾਂ ਬਲੌਗ ਬਣਾਵਾਂਗੇ, ਕਿ ਮੈਨੂੰ ਛੁੱਟੀਆਂ ਅਜੇ 9 ਤੱਕ, ਸਾਨੂੰ ਦੋਨਾਂ ਨੂੰ, ਮੈਨੂੰ ਤੇ ਮੇਰੀ ਵਾਈਫ ਨੂੰ, ਦਲਵਿੰਦਰ ਨੂੰ, ਸਾਨੂੰ ਛੁੱਟੀਆਂ 9 ਤੱਕ। ਅਸੀਂ ਫਿਰ ਦੇਖਦੇ ਹਾਂ ਕਿ ਕਿੱਦਾਂ ਕਰਨਾ। ਜੇ ਤਾਂ ਕੱਲ੍ਹ ਨੂੰ ਮੌਸਮ ਸਾਫ਼ ਰਿਹਾ ਤਾਂ ਬਾਹਰ ਘੁੰਮਣ ਫਿਰਨ ਜਾਵਾਂਗੇ ਤੇ ਬਲੌਗ ਬਣਾਵਾਂਗੇ। ਜੇ ਕੱਲ੍ਹ ਨੂੰ ਮੀਂਹ ਮੂੰਹ ਪੈਂਦਾ ਰਿਹਾ, ਫਿਰ ਘਰੇ ਬੈਠ ਕੇ ਮਾੜਾ ਮੋਟਾ ਬਣਾਵਾਂਗੇ ਬਲੌਗ, ਦੱਸਾਂਗੇ ਸਾਡੇ ਦਿਨ ਦੀ ਕੀ ਐਕਟੀਵਿਟੀਜ਼, ਦਿਨ 'ਚ ਕੀ ਕਰਦੇ ਹੁੰਦੇ ਆ, ਇੱਦਾਂ ਦਾ। Okay, bye bye.